ਵੀ ਇਹ ਪਰਮਾਤਮਾ ਦੇ ਬਣਾਇਆ ਮੰਦਿਰ ਹੈ ਜੋ ਇਨਸਾਨੀ ਜਾਮਾ ਹੈ।
ਜੀ।
ਅਸੀਂ ਇਹਦੀ ਸੇਵਾ ਜ਼ਿਆਦਾ ਕਰੀਏ।
ਜੀ
ਧਾਰਮਿਕ ਸਥਾਨ ਇਨਸਾਨ ਨੇ ਬਾਅਦ ਚ ਪੈਦਾ ਕੀਤੇ ਹੈ, ਇਨਸਾਨ ਰੱਬ ਨੇ ਪਹਿਲਾਂ ਪੈਦਾ ਕੀਤਾ।
ਜੀ। ਜੀ।
ਇਸ ਕਰਕੇ ਜੇ ਕੋਈ ਇਨਸਾਨ ਔਖਾ ਹੈ ਤਾਂ ਉਹਨੂੰ ਸੰਭਾਲੀਏ।
ਜੇ ਕੋਈ ਜ਼ਿਆਦਾ ਢਿੱਲਾ, ਜੇ ਮੈਡੀਕਲ ਦੀ ਸਹੂਲਤ ਵੀ ਪੈਂਦੀ ਆ, ਉਹੋ ਜਿਹੀ ਮਦਦ ਵੀ ਤੁਸੀਂ ਕਰ ਰਹੇ ਹੋ ਕੋਈ?
ਉਹ ਹਜੇ ਨਹੀਂ ਕਰ ਰਹੇ ਜੀ।
ਅੱਛਾ ਜੀ।
ਮਤਲਬ ਜੇ ਕੋਈ ਸਾਡੇ ਕੋਲੇ ਆ ਜਾਂਦਾ ਫੰਡ ਜਾਂ ਮਤਲਬ ਕਿ ਕੋਈ ਸਾਨੂੰ ਕੋਈ ਅਗਲਾ ਅਪਰੋਚ ਕਰਦਾ ਤੇ ਕੋਈ ਨਾ ਕੋਈ ਦਾਨੀ ਸੱਜਣ ਭਾਲ ਕੇ ਅਸੀਂ ਉਹ ਦੇ ਵੀ ਦਿੰਦੇ ਹਾਂ।
ਜੀ। ਜੀ।
ਔਰ ਜੋ ਵੀ ਸਮਾਨ ਸਾਡੇ ਕੋਲੇ ਆਉਂਦਾ, ਮੰਨ ਲਓ ਕੋਈ ਬਿਸਤਰਾ ਫਾਲਤੂ ਆ ਗਏ ਹੈਂ, ਜਾਂ ਕੋਈ ਚੀਜ਼ ਕੱਪੜਾ ਲੀੜਾ ਫਾਲਤੂ ਆ ਗਿਆ, ਉਹ ਅਗਾਂਹ ਅਸੀਂ ਦੇ ਦਿੰਦੇ ਹਾਂ।
ਜੀ। ਜੀ। ਜੀ।
ਵੀ ਅਸੀਂ ਉਹਨੂੰ ਕੋਈ ਚੀਜ਼ ਰੱਖਦੇ ਨਹੀਂ ਇੱਥੇ।
ਜੀ।
ਵੀ ਜੋ ਚੀਜ਼ ਸਾਡੇ ਤੋਂ, ਜਿਵੇਂ ਰਜਾਈਆਂ ਪਿੱਛੇ ਜੇ ਪੰਜ ਚਾਰ ਫਾਲਤੂ ਆ ਗਈਆਂ, ਉਹ ਕੁਛ ਲਾਚਾਰ ਬੰਦੇ ਜਿਹੜੇ ਆਪਦੇ ਘਰਾਂ 'ਚ ਹੀ ਰਹਿੰਦੇ ਆ।
ਜੀ।